ਪ੍ਰੋਬਲਮ ਚਮਕੌਰ ਸਾਹਿਬ ਹਲਕਾ ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ ਉੱਥੇ ਖੜਾ ਪੂਰਾ ਹੱਥ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆਹ ਟੁੱਟਣ ਵਾਲਾ ਸੀ ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ ਦੇਖੋ ਸੰਗਤ 24 ਘੰਟੇ ਲੱਗੀ ਹੈ ਜੀ ਪੂਰੀ ਇੱਥੇ ਸਾਰੇ ਇਲਾਕੇ 'ਚ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ ਇੱਥੋਂ ਦੇ ਸਰਪੰਚ ਜਿਹੜੇ ਕੋਆਰਡੀਨੇਟ ਕਰ ਰਿਹਾ ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ ਉਹਨਾਂ ਨੂੰ ਮੈਨਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ ਤੇ ਤੇ ਮੈਂ ਸਮਰਾਲਿਆਂ ਨੂੰ ਤਾਂ ਕਹਤਾ ਕਿ ਤੁਸੀਂ ਆਪਣੇ 4-500 ਮੁੰਡੇ ਇੱਥੇ ਕਿਉਂਕਿ ਇੱਥੇ 24 ਘੰਟੇ ਕੰਮ ਕਰਨਾ ਚੱਲਣਾ ਆ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ ਦੇਖੋ ਸਾਰਾ ਭਰ ਲਿਆ ਉਹਨਾਂ ਨੇ ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ ਕਿਸੇ ਦੀ ਕਮੀ ਨਾ ਛੱਡੀ ਸਰ ਇੱਕ ਮਿੰਟ ਸੰਪੇਸ਼ਾ ਵੀ ਬੋਲ ਸਰ ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਬਾਹ ਉੱਥੇ ਉੱਥੇ ਕੀ ਹਾਲਾਤ ਨੇ ਬਹੁਤ ਬੁਰੇ ਹਾਲਤ ਹੈ ਮੈਂ ਰੁਕ ਨਹੀਂ ਰਿਹਾ ਆ ਖਾਸ ਕਰਕੇ ਉਧਰ ਜਿਹੜਾ ਆਪਣਾ ਆ ਜਾਏਗਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਏਰੀਆ ਉੱਥੇ ਵੀ ਬਹੁਤ ਬੁਰਾ ਹਾਲ ਹੈ ਗੁਰਦਾਸਪੁਰ ਸਰਪੰਚ ਸਾਹਿਬ ਮੈਂ ਇੱਕ ਮਿੰਟ ਸਰਪੰਚ ਸਾਹਿਬ ਨੂੰ ਬੇਨਤੀ ਕਰਨੀ ਹੈ ਜੀ ਹਾਂਜੀ ਮੈਂ ਸਰ ਇੱਕ ਮਿੰਟ ਸਰਪੰਚ ਸਾਹਿਬ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਜੀ ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਖਬਰਸਾਰ ਲੈਣ ਆਏ ਜਿਵੇਂ ਕਿ ਆਪਾਂ ਜਾਣਦੇ ਹਾਂ ਜੀ ਇਹ ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫਸੇ ਪਿੰਡ ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੌਕੇ ਹੀ ਜਾਂਦੀਆਂ ਨੇ ਜੀ ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ ਪਿਛਲੇ 4-5 ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ ਵੀ ਇ ਜੇ ਕੋਈ ਕੰਮ ਕਰਨ ਆਇਆ ਵੀ ਹੈ ਜੀ ਤੋਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰਕੇ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ ਓਦੋਂ ਮਾੜੀ ਗਿਰਦੇ-ਗਿਰਦੇ ਜੀ ਅੱਗੇ ਢਾਹ ਲੱਗਦੀ ਜਾ ਰਹੀ ਆ ਤੇ ਇਹਦਾ ਇਲਾਕੇ ਦੀ ਸੰਗਤਾਂ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਬਹੁਤ-ਬਹੁਤ ਧੰਨਵਾਦ ਕਰਦਾ ਚਾਹੁੰਦਾ ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ ਤੁਸੀਂ ਆ ਕੇ ਸਾਨੂੰ ਬਚਾਰਿਆ ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਉਹ ਜਿਹੜੇ ਪ੍ਰਬੰਧ ਨਕਮੇ ਪ੍ਰਬੰਧ ਮੈਂ ਕਹੂੰਗਾ ਕੀਤੇ ਗਏ ਸੀਗੇ ਉਹਨਾਂ ਨੇ ਸਾਨੂੰ ਮਾਰ ਦੇਣਾ ਉਹ ਦੁਬਾਰਾ ਜਾ ਕੇ ਸਾਰਲੈਂਡ ਦਾ ਕੋਈ ਫਾਇਦਾ ਨਹੀਂ ਜੀ ਹੈਗਾ ਜੇ ਹੁਣ ਹੁਣ ਸਾਡੀ ਕੋਈ ਮਦਦ ਕਰ ਸਕਦੇ ਹੋਰ ਵੀ ਸਾਨੂੰ ਸੰਗਤ ਦੀ ਹੁਣ ਜ਼ਰੂਰਤ ਆ ਜਿਵੇਂ ਤੁਸੀਂ ਕਿਹਾ ਵੀ ਅਸੀਂ ਹੋਰ ਬੰਦੇ ਭੇਜਾਂਗੇ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਹੈ ਤੇ ਸਾਡੇ ਕੋਈ ਬੰਦਿਆਂ ਦੀ ਘਾਟ ਹੋ ਜਾਂਦੀ ਹੈ ਤੇ ਸਾਰੇ ਆਲੇ-ਦਾਲੇ ਦੇ ਪਿੰਡਾਂ ਨੂੰ ਤੇ ਹੋਰ ਸਾਰਿਆਂ ਨੂੰ ਇਹ ਬੇਨਤੀ ਆ ਵੀ ਤੁਸੀਂ ਸਾਡੇ ਕੋਲ ਪਹੁੰਚੋ ਥੈਲੇ ਲੈ ਕੇ ਮਿੱਟੀ ਦੇ ਥੈਲੇ ਲੈ ਕੇ ਤੇ ਬੰਦੇ ਲੈ ਕੇ ਪਹੁੰਚੋ ਜੀ ਤੇ ਬਾਅਦ ਵਿੱਚ ਆਪ ਦਾ ਮੈਂ ਹੋਰ ਵੀ ਧੰਨਵਾਦ ਕਰਦਾ ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕੀਤੀ ਆ ਜਿਵੇਂ ਅਸੀਂ ਟਰੈਕਟਰਾਂ 'ਚ ਆਰਮੀ ਵਾਲੇ ਸਾਡੇ ਕੋਲੇ ਰਹਿੰਦੇ ਉਹਨਾਂ ਨੂੰ ਵੀ ਡਿਮਾਂਡ ਹੁੰਦੀ ਹੈ ਵੀ ਆ ਚੀਜ਼ ਦੀ ਸਾਨੂੰ ਮੌਕੇ ਤੇ ਲੋੜ ਆ ਜੀ ਤੇ ਇੱਕ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ ਸਿਰਫ ਇੱਕ ਇੱਕ ਕੇ ਸ਼ਿਫਟ ਦੇ ਕਾਰੀਗਰ ਦਿੱਤੇ ਆ ਜਦ ਕਿ ਸਾਨੂੰ 24 ਘੰਟੇ ਲਈ ਬਦਲ ਕੇ ਦੋ ਜਾਂ ਤਿੰਨ ਸ਼ਿਫਟਾਂ 'ਚ ਬੰਦੇ ਚਾਹੀਦੇ ਆ ਕਿਉਂਕਿ ਇੱਕ ਬੰਦਾ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਕੰਮ ਕਰਕੇ ਉਹ ਉਹਨੂੰ ਥਕਾਵਟ ਹੋ ਜਾਂਦੀ ਆ ਫਿਰ ਉਹ ਚੱਲਿਆ ਜਾਂਦਾ ਫਿਰ ਰਾਤ ਨੂੰ ਕੋਈ ਬੰਦਾ ਨਹੀਂ ਹੁੰਦਾ ਜੀ ਸਾਡੇ ਕੋਲੇ ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਡੇ ਕੋਲ ਪਹੁੰਚੇ ਤੇ ਤੁਸੀਂ ਸਾਡੀ ਮਦਦ ਕੀਤੀ ਜੀ ਬਹੁਤ ਬਹੁਤ ਧੰਨਵਾਦ ਸਰਕਾਰ ਦੇ ਪ ਆਹ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ ਹੁਣ ਲੋਕੀ ਆਪ ਜਾਣਦੇ ਆ ਸਰ ਬੀਬੀ ਆਪਾਂ ਮੈਂ ਦੱਸੋ ਪ੍ਰਮੰਤ ਸਾਰੇ ਫੇਲ ਹੋ ਗਏ ਸਰਕਾਰ ਫੇਲ ਹੋਈ ਇਹਦੀ ਹੁਣ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ ਬਿਲਕੁਲ ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਦੇਖੋ ਪੰਜਾਬ ਨੂੰ ਇਕੱਲਾ ਪੰਜਾਬ ਹੀ ਬਚਾਊਗਾ ਦੁੱਖ ਹੈ ਕਿ ਨਾ ਸੈਂਟਰ ਤੋਂ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਤੇ ਹੈ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾਰਿਆ ਵਿਚਾਰੇ ਗਰੀਬ ਹੈ ਪਹਿਲੇ ਤਾਂ ਉਹਨੇ ਫਸਲਾਂ تباہ ਹੋ ਗਈਆਂ ਫਿਰ ਆਪਣਾ ਖਰਚਾ ਕਰ ਰਿਹਾ ਹੈ ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ ਸਾਡੀ ਵਰਕਰ ਲੱਗੇ ਕਰ ਰਿਹਾ ਪਰ ਇਹਨਾਂ ਨੂੰ ਵੱਡੇ ਪੱਧਰ ਤੇ ਸਪੋਰਟ ਦੀ ਲੋੜ ਹੈ ਤੇ ਮੈਂ ਕਹਿੰਦਾ ਜੇ ਇਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ ਘੱਟ ਤੋਂ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ ਚਾਰੇ ਦੀ ਲੋੜ ਹੈ ਥੋ ਜੇ ਡੀਜ਼ਲ ਦੀ ਲੋੜ ਹੈ ਤੇ ਜਿੰਨਾ ਤੱਕ ਤੁਸੀਂ ਆ ਨਹੀਂ ਕਰਦੇ ਫਿਰ ਫਾਇਦਾ ਨਹੀਂ ਹੈ ਤੇ ਮੈਂ ਸਾਰੇ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ ਆ ਆਪਾਂ ਚੁਣ ਝਾਕੀ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ ਆਪਾਂ ਆਪਣੀ ਜਿੰਮਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਡੀਗਦੇ ਰਹੇ ਤਾਂ ਹੋਰ ਵੱਡਾ ਨੁਕਸਾਨ ਨਾ ਰਹੇ ਬਾਲਾ ਸਾਹਿਬ ਪਿੰਡ ਦੇ ਲੋਕ ਕਹਿੰਦੇ ਕਹਿੰਦੇ ਮਾਈਨਿੰਗ ਬੜੀ ਹੋਈ ਇਸ ਜਗ੍ਹਾ ਤੋਂ ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ ਦੇਖੋ ਜਿਹੜੇ ਇਹਨਾਂ ਦੇ ਜਿਹੜੇ ਐਮਐਲਏ ਬਣੇ ਨਾ ਉਹ ਜ਼ਿੰਦਗੀ ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਤੇ ੱਤਕਾ ਸ਼ਾਈ ਕਰ ਜਾਂਦੇ ਆ ਆ ਸਾਰਾ ਨੁਕਸਾਨ ਮਾਈਨਿੰਗ ਕਰਕੇ ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਤ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ ਜਮਾਂ ਬੰਦ ਦੇ ਨਾਲ-ਨਾਲ ਪੱਟੀਆਂ ਦੇ ਆ ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ ਉਹ ਸਾਰਾ ਚੇਂਜ ਹੋ ਜਾਂਦਾ ਤੇ ਆ ਸਾਰਾ ਟੁੱਟ ਜਾਂਦਾ ਤੇ ਮੈਂ ਅੱਜ ਇਹਨਾਂ ਨੂੰ ਆ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਹੋਏ ਆ ਜਿੰਨੇ ਵੀ ਆ ਬੰਦ ਹੈ ਅਸੀਂ ਸਰਕਾਰ ਆਪਣੀ ਆਜੇ ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ ਅਬ ਮਿੱਟੀ ਵਾਲੇ ਨਹੀਂ ਚੱਲ ਸਕਦੇ ਪੱਕੇ ਬੰਦ ਬਣਾ ਕੇ ਮੇਰਾ ਟਾਪ ਪ੍ਰਾਇਰਟੀ ਆਪਣੀ ਸਰਕਾਰ ਦੀ ਹੋਗੀ ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ ਬੇਨਕੀਆ ਸਾਡਾ ਲੱਕਾ ਮਰਦਾ ਸਾਡੇ ਲੱਕੇ ਦਾ ਹੱਲ ਕੋਈ ਨਹੀਂ ਹੈ ਜੀ ਜੀ ਖੜੇ ਰੱਖਿਆ ਦੀ ਸਾਹਿਬ ਇਹ ਸਾਡੀ ਡਰੇਨ ਪੱਠ ਹੋਣੀ ਚਾਹੀਦੀ ਆ ਇਹ ਪਰਲੇ ਪਾਸੇ ਤੁਸੀਂ ਦੇਖ ਲਓ ਵੀ ਕੀ ਹਾਲ ਦੇਖੋ ਮੈਂ ਤੁਹਾਨੂੰ ਇੰਨਾ ਕਹਿ ਸਕਦਾ ਹਾਂ ਕੀ ਹਾਲ ਇਹਨਾਂ ਨੂੰ ਪੂਰਾ ਕੋਨਕ੍ਰੀਟ ਦੇ ਬੰਦ ਬਣਾ ਕੇ ਦੂੰਗਾ ਸਾਰੇ ਸੀਮੈਂਟ ਦੇ ਆਪਣੇ ਮਿੱਟੀ ਨਾਲ ਨਹੀਂ ਹੋਣਾ ਕੋਈ ਨਹੀਂ ਕੋਈ ਹੱਟ ਕੇ ਸੰਭਾਲ ਰਹੋ ਕੋਈ ਨਹੀਂ ਕੋਈ ਅਸਾਜਨ ਦਾ ਕੋਈ ਇੱਥੇ ਸਹਿਯੋਗ ਨਹੀਂ ਹੈਗਾ ਜੀ ਮੈਂ ਤਾਂ ਤੁਸੀਂ ਕੀ ਕਰਾ ਮੜੀਏ ਦੀ ਗੱਲ ਨਾ ਸੈਂਟਰ ਦਾ ਕੋਈ ਪਹੁੰਚਿਆ ਨਾ ਪੰਜਾਬ ਸਰਕਾਰ ਦਾ ਪਹੁੰਚਿਆ ਹੁਣ ਆਪਾਂ ਦਾ ਪੰਜਾਬ ਆਪਾਂ ਹੀ ਇਕੱਠੇ ਹੋ ਕੇ ਆਪਾਂ ਆਪਣੀ ਮਦਦ ਕਰੀਏ ਜੋ ਮੇਥੋਂ ਲੋੜ ਹੈ ਮੈਂ ਸਰਪੰਚ ਸਾਹਿਬ ਨੂੰ ਹੁਣ ਅੱਜ ਆ ਜੀ ਸਾਡੇ ਆਪਣੀ ਪਾਰਟੀ ਸਾਰੇ ਸਾਡੇ ਬੰਦੇ ਜੀ ਇੱਥੇ ਸਾਰੇ ਆਪਣੇ ਆ ਮੈਂ 2 ਲੱਖ ਸਾਰੇ ਸਾਡੇ ਆਪਣੀ ਪਾਰਟੀ ਸਾਰੇ ਸਾਡੇ ਬੰਦੇ ਜੀ ਇੱਥੇ ਸਾਰੇ ਆਪਣੇ ਆ ਮੈਂ 2 ਲੱਖ ਦੇ ਦਿੰਦਾ ਉਹ ਮੇਰੀ ਗੱਲ ਬਹੁਤ ਵੱਡਾ ਜੀ ਉਹ ਮੈਂ ਮੈਂ ਗੱਲ ਹੋਰ ਆ ਜੂਗਾ ਮੇਰੀ ਗੱਲ ਸੁਣਨਾ ਪੂਰਾ ਇਮੀਡੀਏਟਲੀ ਤੁਸੀਂ ਮੈਨੂੰ ਮੈਂ ਜਿਹੜਾ ਆਪਣੇ ਪਰਮ ਡਿਟਲੋਂ ਇਹਦੀ ਡਿਊਟੀ ਲਾਤੀ ਹੈ ਠੀਕ ਹੈ ਜੀ ਜੋ ਚਾਹੀਦਾ ਸਰ ਮੈਂ ਭੇਜੀ ਜਾਊਂਗਾ ਮੈਂ ਤਾਂ ਮੌਕੇ ਤੇ ਹੀ ਮੈਂ ਆਇਆ ਮੈਂ ਜੀ ਮੇਨ ਸਾਡਾ ਮੁੱਦਾ ਇਹ ਵੀ ਡਰੇਨ ਪੱਟੀ ਜਿਹਨੇ ਛੇਤੀ ਖੇਤੀ ਸਾਡੇ ਇਲਾਕੇ ਦਾ ਖੰਨਾ ਜੀ ਨਹੀਂ ਦੇ ਦਿਓ ਮਾ ਛੋੜੇ ਤੱਕ ਤਬਾਹੀ ਉਹ ਨਾ ਰੋਕਦੇ ਜੀ ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ ਉਹ ਉਹਦੀ ਡਰੇਨ ਪਟਾਈ ਜਾਵੇ ਜੁੱਥੇ ਉਹ ਨਹੀਂ ਪਟ ਹੁੰਦੀ ਦੇਖੋ ਆਪਣੀ ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ ਤੁਸੀਂ ਹੁਣ ਪਟਾ ਦਿਓ ਹੁਣ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਪਟਾ ਦਿਓ ਨਹੀਂ ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ ਹਾਂ ਬਨਾਉਂਸ ਵੀ ਕਰਦਾ ਕਿ ਸਾਰਾ ਸੀਮੈਂਟ ਦਾ ਬੰਦ ਜਿਵੇਂ ਡੈਮ ਬੰਦੇ ਨਾ ਸੀਮੈਂਟ ਦੇ ਬੰਦ ਠੀਕ ਹੈ ਜਿਵੇਂ ਆਪਾਂ ਰਾਜਸਥਾਨ ਕੇ ਨਾਲ ਬੰਦੀ ਹੈ ਜਿਵੇਂ ਰਾਜਸਥਾਨ ਕੇ ਨਾਲ ਹੈ ਜਿਵੇਂ ਰਾਜਸਥਾਨ ਦਾ ਪਾਣੀ ਜਾਂਦਾ ਨਾ ਇੱਥੋਂ ਹਾਂਜੀ ਹਾਂਜੀ ਉਵੇਂ ਹੀ ਬਣਾਗੇ ਠੀਕ ਹੈ ਸਾਰੇ ਬੰਦ ਸਾਰੇ ਪੱਕੇ ਸ਼ਰਮ ਨਹੀਂ ਆ ਕਾਲੀ ਜਾਨ ਹਾਂ ਨਹੀਂ ਤਾਂ ਇਹਦਾ ਕੋਈ ਲਾਗ ਨਹੀਂ ਮਿੱਟੀ ਵਾਲੇ ਬੰਦਾ ਕੋਈ ਫਾਇਦਾ ਨਹੀਂ ਹੈਗਾ ਫਾਇਦਾ ਨਹੀਂ ਹੈਗਾ ਮੇਰਾ ਅੱਛਾ ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ ਹਾਂਜੀ ਜੇ ਤੁਸੀਂ ਦੱਸੋ ਕਹੋਗੇ ਨਾ ਮੈਂ ਟਰੈਕਟਰ ਵੀ ਭੇਜ ਦੂੰਗਾ ਕਾਫੀ 2 400 ਤੇ ਨਾਲੇ ਵੱਡੀ ਮਸ਼ੀਨਾਂ ਜਿ ਆਪਾਂ ਜੇ ਉਹ ਨਹੀਂ ਕਰਦੇ ਆਪਾਂ ਕਰ ਦਈਏ ਬੋਟਾਂ ਦੇ ਬੈਨੇ ਕਰੀਏ ਆਪਾਂ ਹੀ ਕਰ ਦਈਏ ਜੀ ਬੇਨਤੀ ਬੜੀ ਇਹੀ ਆ ਵੀ ਸਾਡਾ ਗਰੀਬ ਇਲਾਕਾ ਮਾਰਿਆ ਜਾਦਾ ਹੈ ਬਹੁਤ ਔਖਾ ਦਾ ਕੰਮ ਹੈ ਜਿਹੜਾ ਆਪਾਂ ਜਿਹੜਾ ਬਹੁਤ ਮੈਂ ਦੁੱਖੋਂ ਦਾ ਜਦੋਂ ਦੇਖ ਕੇ ਕੀ ਸਾਰਾ ਕੋਸ਼ਿਸ਼ ਕਿੰਨਾ ਨੁਕਸਾਨ ਹੋਇਆ ਦਾ ਇੱਕ ਜ਼ਿਆਦਾ ਦਿਨ ਚਾਹੁੰਦਾ ਜੀ ਨਾਰਾਜ਼ ਹੋ ਜਾਏ ਨਾ ਪਰ ਇਹ ਤਾਂ ਗੁਰੂ ਘਰ ਬਣਾ ਰਹੇ ਆ ਜੀ ਉੱਥੇ ਵੀ ਸਾਨੂੰ ਥੋੜਾ ਬਹੁਤ ਮਦਦ ਕਰੇ ਹੋਗੇ ਉਹ ਕਰਾ ਦੇਗਾ ਤੁਸੀਂ ਭਾਈ ਪਹਿਲੇ ਛੱਤ ਪਈ ਹੈ ਜੀ ਹਲੇ ਇੱਕੋ ਛੱਤ ਪਈ ਹੈ ਸਾਡੀ ਮੰਮਰ ਸਾਹਿਬ ਹਲੇ ਮੈਂ ਤੁਸੀਂ ਐਂ ਕਰੋ ਇਹਨਾਂ ਨੂੰ ਅਪਰੋਚ ਕਰ ਲਿਓ ਕੋਈ ਨਹੀਂ ਤੁਸੀਂ ਪੈਸਾ ਭੇਜਦਾ